ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈ ਜੀ ਟਰੈਕਟਰ ਸਮੇਤ, ਠੀਕ ਹੈ ਜੀ। ਕੰਬਾਈਨ ਹੈਗੀ ਤੇਰਾਂ ਮਾਡਲ ਤੇ ਟਰੈਕਟਰ ਹੈਗਾ ਸੋਨਾਲੀਕਾ ਸੱਠ ਆਰ ਐਕਸ ਪੰਦਰਾਂ ਮਾਡਲ ਆ ਜੀ। ਰਾਜਸਥਾਨ ਦਾ ਨੰਬਰ ਹੈ ਟਰੈਕਟਰ ਦਾ। ਐਕਸਚੇਂਜ ਆਫਰ ਵੀ ਆ, ਜੇ ਕਿਸੇ ਭਰਾ ਨੇ ਵੱਡੀ ਮਸ਼ੀਨ ਨਾਲ ਐਕਸਚੇਂਜ ਕਰਨੀ ਆ, ਐਕਸਚੇਂਜ ਵੀ ਹੋ ਜੂਗੀ। ਤੇ ਕੰਬਾਈਨ ਦੀ ਸੈੱਟ ਦਾ ਰੇਟ ਹੈਗਾ ਨੌ ਲੱਖ ਰੁਪਈਆ। ਰਾਏ ਸਿੰਘ ਨਗਰ ਆ ਜੀ ਏਰੀਆ ਜਿੱਥੇ ਮਸ਼ੀਨ ਖੜੀ ਹੈਗੀ। ਬਾਕੀ ਕਿਸੇ ਭਰਾ ਨੇ ਮਸ਼ੀਨ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੈ, ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੱਥੇ ਵੀ ਵੀਡੀਓ ਨੂੰ ਦੇਖ ਰਹੇ ਹੋ। ਸਾਰੀ ਕੰਬਾਈਨ ਬਿਲਕੁਲ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਮਸ਼ੀਨ ਬਿਲਕੁਲ ਓਕੇ ਖੜੀ ਆ, ਠੀਕ ਹੈ ਜੀ। ਮਸ਼ੀਨ ਤੇਰਾਂ ਮਾਡਲ ਆ, ਟਰੈਕਟਰ ਪੰਦਰਾਂ ਮਾਡਲ ਆ ਤੇ ਨੌ ਲੱਖ ਦੀ ਡਿਮਾਂਡ ਆ। ਰਾਏ ਸਿੰਘ ਨਗਰ ਏਰੀਆ ਬਾਈ ਹੋਰਾਂ ਦਾ ਜਿੱਥੇ ਮਸ਼ੀਨ ਖੜੀ ਹੈਗੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।